ਹਾਜ਼ਰ ਮਾਨਯੋਗ ਸੀਪੀ ਸਾਹਿਬ ਤਨਪ੍ਰਿਤ ਸ਼੍ਰੀਮਤੀ ਤਨਵੀਤ ਕੌਰ ਜੀ ਆਈਪੀਐਸ ਕਮਿਸ਼ਨਰ ਆਫ ਪੁਲਿਸ ਜਲੰਧਰ ਇਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਅੱਜ ਏਸੀਪੀ ਮਾਲਟੌਨ ਔਰ ਐਸਐਚਓ ਮਾਲਟੌਨ ਜਿਹੜੀ ਆ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ ਇੱਕ ਦੋਸ਼ੀ ਅਸੀਂ ਜਿਸ ਦਾ ਨਾਮ ਵਰਦੀਸ਼ ਮਿਸ਼ਰਾ ਉੱਤਰ ਉੱਤਰ ਜਯਸ਼ੰਕਰ ਮਿਸ਼ਰਾ ਵਾਸੀ ਮਕਾਨ ਨੰਬਰ 92 ਏ ਐਮਆਈਜੀ ਫਲੈਟਸ ਦਾ ਰਹਿਣ ਵਾਲਾ ਹੈਗਾ ਜੰਦਰ ਦਾ ਜੇ ਜੇ ਤੁਹਾਨੂੰ ਯਾਦ ਹੋਊਗਾ ਅੱਜ ਤੋਂ 2 ਸਾਲ ਪਹਿਲਾਂ ਇਹ ਕੈਨੇਡਾ ਦੇ ਵਿੱਚ ਇੱਕ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ ਜਿੱਥੇ ਬੱਚਿਆਂ ਨੂੰ ਝਾਲੀ ਆਫਰ ਲੈਟਰ ਲਾ ਕੇ ਔਰ ਉਹਨਾਂ ਦੇ ਉੱਤੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾ ਰੁਪਏ ਦੀ ਠੱਗੀ ਮਾਰ ਕੇ ਕਿ ਬੱਚੇ ਜਿਹੜੇ ਝਾਲੀ ਆਫਰ ਲੈਟਰ ਤਿਆਰ ਕਰਕੇ ਉੱਥੇ ਉਹਨਾਂ ਕੈਨੇਡਾ ਦੇ ਕਾਲਜਿਸ ਦੇ ਵਿੱਚ ਵੱਖ-ਵੱਖ ਸਰਾਂ ਦੇ ਵਿੱਚੋਂ ਜਿਹੜੇ ਐਡਮਿਸ਼ਨ ਕਰਾਈ ਗਈ ਸੀਗੀ ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲੱਗੇ ਹੋਈ ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ ਇਹ ਜਿਹੜੇ ਜਿੰਨੇ ਆਫਰ ਲੈਟਰ ਸੀਗੇ ਇਹ ਸਾਰੇ ਜਾਲੀ ਪਾਏਗੇ ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਤਰਾਹ ਦਾ ਜਿਹੜਾ ਹੈਗਾ 6 ਨੰਬਰ ਡਿਵੀਜ਼ਨ ਦੇ ਵਿੱਚ ਨਾਮਕਤਮੇ ਦਰਜ ਹੋਏ ਸੀਗੇ ਔਰ ਇਹ ਬੰਦਾ ਕੈਨੇਡਾ ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀ ਤੇ ਇਹਦੇ ਖਿਲਾਫ ਜਿਹੜੀ ਹੈ ਐਲਓਸੀ ਇਹ ਜਾਰੀ ਸੀਗੀ ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ ਕੈਨੇਡਾ ਭਜਣ ਦੀ ਭਜਣ ਵਾਲਾ ਸੀਗਾ ਜਿੱਥੇ ਦਿੱਲੀ 에ਰਪੋਰਟ ਦੇ ਉੱਤੇ ਐਲਓਸੀ ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇੰਦਰਾ ਗਾਂਧੀ 에ਰਪੋਰਟ ਦੇ ਉੱਤੇ ਇਹਨੂੰ ਜਿਹੜਾ ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਦਫਤਾਰ ਕਰਕੇ ਜਿਹੜਾ ਲਿਆਂਦਾ ਗਿਆ 24/6 ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ ਇਹ ਇਹਦਾ ਟੋਟਲ 7 ਦਿਨ ਦਾ ਪੁਲਿਸ ਰਿਮਾਂਡ ਹੈ ਕਿਉਂਕਿ ਨੌ ਮਕਦਮੇ ਨੇ ਕਰੋੜਾ ਰੁਪਏ ਦੀ ਠੱਗੀ ਆ ਔਰ ਇਹ ਬੜੀ ਬਿਗ ਫਿਸ਼ ਹੈਗੀ ਆ ਜਿਹੜੀ ਹੋਰੇ ਭਾਰੇ ਲੋਕਾਂ ਨੂੰ ਜਾਲੀ ਆਫਰ ਲੈਟਰ ਦੇ ਕੇ ਜਾਲੀ ਐਡਮਿਸ਼ਨ ਕਰਾ ਕੇ ਉੱਥੇ ਔਰ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ ਨੇ ਔਰ ਜਿਹੜੇ ਬੱਚੇ ਸੀਗੇ ਜਿਹੜੇ ਇਹ ਜਿਨ੍ਹਾਂ ਦੇ ਮਾਪਿਓ ਨੇ ਆਪਣੇ ਇਥੋਂ ਪੈਸੇ ਲਾ ਕੇ ਭੇਜੇ ਸੀਗੇ ਉਹਨਾਂ ਚੋਂ ਕਾਫੀ ਬੱਚੇ ਜਿਹੜੇ ਹੈਗੇ ਆ ਉੱਥੋਂ ਡਿਪੋਰਟ ਵੀ ਹੋ ਚੁੱਕੇ ਆ ਤੇ ਉਹਨਾਂ ਨੇ ਆ ਕੇ ਇਥੇ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ ਇਹਦੇ ਖਿਲਾਫ ਨੌ ਮਕਦਮੇ ਦਰਜ ਸੀ ਔਰ ਇਹਦੀ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਬਹੁਤ ਪਰਿਵਾਰਾਂ ਨੂੰ ਰਾਹਤ ਮਿਲੀ ਹੈਗੀ ਆ ਔਰ ਸੱਤ ਦਿਨ ਦਾ ਰਮਾਨ ਹਾਸਲ ਕਰਕੇ ਇਹਦੇ ਕੋਲੋਂ ਪੁੱਛਗਿੱਛ ਜਾਰੀ ਆ ਔਰ ਜਿਹੜੇ ਪਰਿਵਾਰਾਂ ਨੂੰ ਨਾਲ ਇਹ ਧੱਕਾ ਹੋਇਆ ਹੈਗਾ ਤੇ ਇਹਨੂੰ ਪੁੱਛਗਿੱਛ ਦੇ ਦੌਰਾਨ ਵੀ ਕਿਦਾਂ-ਕਿਦਾਂ ਤੁਸੀਂ ਕੀ-ਕੀ ਬਣਾਇਆ ਥੱਥ-ਥੱਥ ਜਾਲੀ ਲਾਟਰ ਤਿਆਰ ਕੀਤੇ ਜੇ ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਹੈਗੀ ਆ ਉਹ ਵੀ ਤਫ਼ਤੀਸ਼ ਦੇ ਦੌਰਾਨ ਜਿਹੜੇ ਹੈਗੇ ਆ ਉਹਨਾਂ 'ਤੇ ਵੀ ਦੋਸ਼ੀ ਬਣਾਇਆ ਜਾਊਗਾ ਜਿੰਨੇ ਬੱਚੇ ਸਿਗੇ ਜਿਹੜੇ ਬੱਚੇ ਇਨਵੋਲਵ ਸਿਗੇ ਜਿਹੜੇ ਬੱਚਿਆਂ ਕੋਲੇ ਨੇ ਥੱਜੀ ਮਾਰੀ ਆ ਉਹ ਕਿੰਨੀ ਗਰਾਸੀ ਸਾਡੇ ਕੋਲ ਤਾਂ ਅਜੇ ਨਾਮ ਖਤਮੇ ਦਰਜ ਨਹੀਂ ਜੀ ਪਰ ਬਾਕੀ ਜੋ ਇੱਕ ਫਿਗਰ ਸੀਗੀ ਉਹ ਫਿਗਰ ਸੀਗੀ ਸੌਆਂ ਦੇ ਵਿੱਚ ਤੇ ਜੇ ਹੁਣ ਇਹਦੀ ਦਫ਼ਤਰੀ ਤੋਂ ਬਾਅਦ ਕੋਈ ਹੋਰ ਇੱਥੇ ਆ ਕੇ ਸਾਡੇ ਕੋਲ ਪੇਸ਼ ਹੁੰਦੇ ਆ ਜਾਂ ਸੀਨੀਅਰ ਅਫਸਰਾਂ ਕੋਲ ਪੇਸ਼ ਹੁੰਦੇ ਆ ਵੀ ਸਾਡੇ ਨਾਲ ਵੀ ਟੱਕੀ ਵੱਜੀ ਸੀ ਤੇ ਫਿਰ ਜਿੱਦਾਂ ਜਿੱਦਾਂ ਉਹ ਕੋਈ ਐਪਲੀਕੇਸ਼ਨ ਦੇਊਗਾ ਉਦਾਂ ਕਾਰਵਾਈ ਅਮਤ ਲਿਆਂਦੀ ਜਾਏ ਸਰ 2 ਸਾਲ ਪਹਿਲੇ ਜਦੋਂ ਸਿੱਖੇ ਜਾਈਏ ਤੇ ਨਿਸ਼ਕਈ ਨਾਮ ਦਾ ਇੱਕ ਸ਼ਖਸੀਅਤ ਸੀਗਾ ਜੋ ਕਿ ਏਜੰਸੀ ਦਾ ਤੁਹਾਨੂੰ ਯਾਦ ਹੋਵੇਗਾ ਸਾਡੇ ਵੱਲੋਂ ਬ੍ਰਿਸ਼ਪੁਰ ਦੀ ਜਿਹੜੀ ਸੀ ਮਿਊਂਸਪ੍ਰਾਸ਼ਾਸਨ ਵੱਲੋਂ 563 ਪਾਸਪੋਰਟ ਜਿਹੜੇ ਆ ਉਸਨੂੰ ਹਾਸਿਲ ਹੋਏ ਸੀ। ਹੁਣ ਸਰ ਉਹ ਬੰਦਾ ਪ੍ਰਸ਼ਾਸਨ ਵੱਲੋਂ ਕੰਮ ਵੀ ਕੀਤਾ ਗਿਆ ਜੇ ਵੀ ਭੇਜਤਾ ਗਿਆ ਪਰ ਜਿਹੜੇ ਜਿਹੜੇ ਡਾਕੂਮੈਂਟ ਦਿੰਦੀਆਂ ਫੋਟੋਸਟੇਟ ਦਿੰਦੀਆਂ ਜਿਹਦੇ ਕਰਕੇ ਕੋਟ ਵੱਲੋਂ ਉਹਨਾਂ ਨੂੰ ਜਮ੍ਹਾਂ ਤੇ ਜਲਦੀ ਕਰ ਜਾਂਦੀ ਹੈ। ਪਬਲਿਕ ਨੂੰ ਇਸ ਤਰ੍ਹਾਂ ਦੇ ਸਰ ਅਗਿਆਨਤਾ ਜਿਹਾ ਚਾਹੁੰਦੇ ਹੋ ਤੁਸੀਂ ਕਿ ਜੇ ਏਜੰਟ ਦਾ ਕੋਈ ਡਾਕੂਮੈਂਟ ਲੈਣ ਕਿ ਕਿਸ ਤਰ੍ਹਾਂ ਨਹੀਂ ਪਹਿਲੀ ਗੱਲ ਤਾਂ ਇਹ ਹੈ ਜੀ ਜਿਹੜੀ ਤੁਸੀਂ ਗੱਲ ਕਰੀਆ ਜੇ ਕਿਸੇ ਨੇ ਆਪਣੇ ਬੱਚੇ ਨੂੰ ਜਾਂ ਏਜੰਟ ਥਰੂ ਬਾਹਰ ਭੇਜਣਾ ਹੈਗਾ ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਔਰ ਡੀਸੀ ਆਫਿਸ ਵੱਲੋਂ ਇਹਨਾਂ ਏਜੰਟਸ ਨੂੰ ਜਿਹੜਾ ਹੈਗਾ ਇੱਕ ਲਾਇਸੈਂਸ ਇਸ਼ੂ ਹੁੰਦਾ ਹੈਗਾ ਔਰ ਮੇਰੀ ਇਹ ਆਪ ਜਰੀਏ ਅਪੀਲ ਹੈਗੀ ਹੈ ਵੀ ਜਿਹੜੇ ਲਾਇਸੈਂਸशुदा ਏਜੰਟ ਹੈਗੇ ਆ ਉਹਨਾਂ ਥਰੂ ਵੀ ਜਿਹੜੇ ਆ ਜਿਹੜੇ ਜਾਇਜ ਕੰਮ ਕਰਨ ਵਾਲੇ ਹੈਗੇ ਆ ਉਹਨਾਂ ਥਰੂ ਵੀ ਆਪਣੇ ਬੱਚਿਆਂ ਨੂੰ ਇਹ ਬਾਹਰ ਭੇਜਾਂ ਕੋਈ ਲਿਸਟ ਹੈ ਜੀ ਪਬਲਿਕ ਪਬਲਿਕ ਕਰਨ ਚਾਹੁੰਗੇ ਤੁਸੀਂ ਜਿਹੜੇ ਜੈਨਨ ਜਿਹੜੀ ਮੈਂ ਜੀ ਉਹ ਲਿਸਟ ਜਿਹੜੀ ਹੈਗੀ ਆ ਉਹ ਡੀਸੀ ਆਫਿਸ ਤੋਂ ਜਾਰੀ ਹੁੰਦੀ ਹੈ ਜੀ ਠੀਕ ਨਹੀਂ ਗੱਲ ਜੇ ਕੋਈ ਜੇ ਕੋਈ ਬੰਦਾ ਏਜੰਟ ਕੋ ਜਾਣਦਾ ਹੈਗਾ ਪਹਿਲਾਂ ਉਹਦਾ ਇਹ ਫਰਜ਼ ਬਣਦਾ ਵੀ ਉਹਨੂੰ ਇਹ ਪੁੱਛੇ ਵੀ ਤੁਸੀਂ ਲਾਇਸੈਂਸ ਜਿਹੜਾ ਟਰੈਵਲ ਏਜੰਸੀ ਚਲਾ ਰਹੇ ਹੋ ਜਾਂ ਕੋਈ ਆਪਣਾ ਆਇਲੈਂਡ ਸੈਂਟਰ ਜਾਂ ਕੋਈ ਆਪਣਾ ਇੰਸਟੀਚਿਊਟ ਚਲਾ ਰਹੇ ਹੋ ਵੀ ਉਹਦਾ ਸਾਨੂੰ ਤੁਸੀਂ ਲਾਇਸੈਂਸ ਨੰਬਰ ਦੋ ਤਾਂ ਕਿ ਅਸੀਂ ਵੈਰੀਫਿਕੇਸ਼ਨ ਕਰ ਸਕੀਏ ਜਿਹੜੀ ਵੀ ਲਾਇਸੈਂਸ ਪ੍ਰੋਵਾਈਡ ਕਰਾਈ ਹੁੰਦੀ ਹੈ ਪ੍ਰਸ਼ਾਸਨ ਵੱਲੋਂ ਆਇਲੈਂਡ ਸਰਫਰ ਦਾ ਜਿਹੜਾ ਲਾਇਸੈਂਸ ਹੁੰਦਾ ਬਾਹਰੋਂ ਜਿਹਦਾ ਬਕਰਾਉਂਦੇ ਆ ਵਰਕਰ ਪਰਮਿਟ ਦੋ ਜਿਹਦਾ ਹਰੀ ਚੀਜ਼ ਦਾ ਸਰਪ੍ਰਮ ਕਰਦਾ ਲਾਇਸੈਂਸ ਜੋ ਤਾਂ ਲੱਗਦੀ ਥੋਟੇ ਬਣ ਗਏ ਜਾਂ ਡੀਸੀ ਸਾਹਬ ਤੋਂ ਕੋਈ ਰੂਟੀਨ ਵੀ ਚੈੱਕ ਜਿਹੜਾ ਚੈਕਿੰਗ ਕੀਤੀ ਜਾਏਗੀ ਕਿ ਜਿਹਨਾਂ ਦੇ ਲਾਇਸੈਂਸ ਹੈਗੇ ਆ ਤੇ ਜਿਹਨਾਂ ਦੇ ਨਹੀਂ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਬਿਲਕੁਲ ਜੀ ਜੇ ਸਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਵੀ ਆਊਗੀ ਜਾਂ ਨਹੀਂ ਵੀ ਆਊਗੀ ਤਾਂ ਰੈਂਡਮਲੀ ਅਸੀਂ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਜਿਹੜੇ ਕੋਈ ਇਹ ਇਹੋ ਜਿਹੇ ਇੰਸਟੀਚਿਊਟ ਖੁੱਲੇ ਹੈਗੇ ਆ ਤੇ ਉਹ ਤਾਂ ਲਾਇਸੈਂਸ ਧਾਰਕ ਹੈਗੇ ਆ ਫਿਰ ਤਾਂ ਠੀਕ ਆ ਜਿਹੜੇ ਲਾਇਸੈਂਸ ਧਾਰਕ ਨਹੀਂ ਹੈਗੇ ਫਿਰ ਤਾਂ ਜੋ ਬਣਦੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਆਏ ਤੇ ਇਨਫੋਸੈਂਟ ਜਿਹੜੇ ਬੱਚੇ ਨੇ ਲੋਗ ਨੇ ਇਹਨਾਂ ਦੇ ਸੰਗਲ ਚਪਾਰ ਦਿੰਦੇ ਨੇ ਇਹ ਉਹ ਅਸਰਤੀ ਗਈ ਅਸੀਂ ਕੁਪਰੇਸ਼ਨ ਕਰਨਾ ਚਾਹੁੰਦੇ ਹਾਂ ਕਿ ਟੈਕਨਕਲ ਵਿਭਾਗ ਦਾ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ ਕਿ ਪਬਲਿਕ ਨੂੰ ਇਹ ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਆ ਕਿ ਜਿਸ ਵੀ ਏਜੰਟ ਕੋ ਜਾਣ ਪਹਿਲਾਂ ਉਹਦਾ ਲਾਇਸੈਂਸ ਨੰਬਰ ਚੈੱਕ ਕਰਨ ਵੀ ਵਾਕਈ ਇਹ ਲਾਇਸੈਂਸ ਧਾਰਕ ਹੈਗਾ ਜੇ ਲਾਇਸੈਂਸ ਧਾਰਕ ਨਹੀਂ ਹੈਗਾ ਉਹਦੇ ਕੋਲ ਆਪਣੇ ਬੱਚੇ ਦੀ ਜਾਂ ਕਿਸੇ ਹੋਰ ਕਿਸਨ ਦੀ ਕੋਈ ਫਾਈਲਾਂ ਦੀ ਲੋੜ ਹੀ ਨਹੀਂ। ਹੁਣ ਕਹਿੰਦੇ ਇਹ ਅਸੀਸ਼ ਨੂੰ ਸਾਹਮਣੇ ਆਇਆ ਸਲਵਰ ਬੋਰਡ ਨੂੰ ਨਾਲ ਇਹ ਇਹਨੂੰ ਇਹਨੂੰ ਅਜੇ ਕੱਲ ਪੇਸ਼ ਕਰਕੇ ਅਸੀਂ 7 ਦਿਨ ਦਾ ਰਿਮਾਂਡ ਲਿਆ ਜੀ। ਸਤਿੰਦਰ ਮਾਨ ਦੇ ਵਿੱਚ ਇਹਨਾਂ ਸਖਤੀ ਨਾਲ ਪੁੱਛਗਿਸ ਕੀਤੀ ਜਾਊਗੀ ਔਰ ਇਹਦੇ ਵਿੱਚ ਜਿਹੜੇ ਬੱਚੇ ਆ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਾਇਆ ਉਹਨਾਂ ਨੂੰ ਵੀ ਦੁਬਾਰਾ ਤਰਤੀਸ ਦੇ ਵਿੱਚ ਸ਼ਾਮਲ ਪੀਸ ਕਰਕੇ ਔਰ ਦੁਬਾਰਾ ਉਹਨਾਂ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਆ ਉਹ ਸਾਰੇ ਚੀਜ਼ਾਂ ਜਿਹੜੀਆਂ ਹੈਗੀਆਂ ਤਰਤੀਸਦਾਰ ਕੀਤੇ ਜਾਣਗੇ। ਅਸੀਂ ਜਿਹੜੇ ਬੋਟੋ ਕੇ ਬੱਚੇ ਆਏ ਉਹਨਾਂ ਪਰਿਵਾਰਿਕ ਮੈਂ ਆਪਣੇ ਬੱਚਿਆਂ ਨੂੰ ਕੁਝ ਨਹੀਂ ਮਿਲੇ। ਨਹੀਂ ਅਜੇ ਤੱਕ ਤਾਂ ਨਹੀਂ ਮਿਲੇ। ਅਈ ਤਾਈ ਦੀ ਸਤਾਰੀ ਬਾਅਦ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ ਪਰ ਇਹ ਤਰਤੀਸ ਦਾ ਇੱਕ ਹਿੱਸਾ ਹੈਗਾ। ਜਿਨੂੰ ਅਸੀਂ ਬੁਲਾ ਕੇ ਉਹਨਾਂ ਨੂੰ ਮਦਈਆਂ ਨੂੰ ਵੀ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਵਾਂ। ਇਹ ਦਿਸ਼ਾ ਸਰ ਕਿਸ ਤਰ੍ਹਾਂ ਬਟ੍ਰੈਪ ਦੀ ਗੱਲ ਲੱਗਦੀ ਭੋਲੇ ਭਾਈ ਲੋਗਾਂ ਨੂੰ ਪੁੱਛਦਾ ਫਨਾ। ਦੇਖੋ ਜੀ ਇਹਨੇ ਆਪਣਾ ਇੱਕ ਆਫਿਸ ਖੋਲ ਰੱਖਿਆ ਸੀਗਾ ਇੱਥੇ। ਉਸ ਆਫਿਸ ਜਰੀਏ ਜਿਹੜਾ ਹੈਗਾ ਜੈਲੀ ਆਫਰ ਲੈਟਰ ਪਿਆਰ ਕਰਕੇ ਬਾਹਰਲੇ ਕਾਲਜੇਸ ਦੇ ਤੇ ਬੱਚਿਆਂ ਨੂੰ ਉੱਥੇ ਭੇਜਦਾ ਸੀ। ਤੇ ਉੱਥੇ ਜਿਵੇਂ ਕਿਸੇ ਕਾਲਜ ਦਾ ਭੇਜਿਆ ਔਰ ਉਹਨੂੰ ਕਰਕੇ ਦੇ ਉੱਥੇ ਦੁਬਾਰਾ ਐਡਮਿਸ਼ਨ ਕਿਸੇ ਹੋਰ ਕਾਲਜ 'ਚ ਦਵਾ ਦੇਣੀ। ਜਦੋਂ ਬੱਚਾ ਉੱਥੇ ਪਹੁੰਚ ਗਿਆ ਵੀਜ਼ਾ ਲੱਗ ਗਿਆ। ਉਹ ਜਦੋਂ ਉਹਦੇ ਆਫਰ ਲੈਟਰ ਦੇ ਉੱਤੇ ਉਹ ਕਹਿੰਦੇ ਸੀ ਵੀ ਆਫਰ ਔਫਰ ਲੈਟਰ ਪਹਿਲਾਂ ਵੈਰੀਫਾਈ ਨਹੀਂ ਹੁੰਦਾ ਜਦੋਂ ਔਫਰ ਲੈਟਰ ਵੈਰੀਫਾਈ ਹੋਏ ਔਫਰ ਲੈਟਰ ਜਾਲੀ ਪਾਈ ਗਏ ਉਹਨਾਂ ਬੱਚੇ ਰਿਪੋਰਟ ਕਰਕੇ